ਜੀ, ਜੇਕਰ ਤੁਸੀਂ Pstet ਦੋ ਹਜ਼ਾਰ ਚੌਵੀ ਦੀ ਤਿਆਰੀ ਕਰੋ, ਤੁਹਾਡੇ ਵਾਸਤੇ ਇਹ ਵੀਡੀਓ ਬਹੁਤ ਖਾਸ ਹੈਗੀ ਆ। ਇੱਕ ਦੋ ਦਿਨਾਂ ਤੋਂ ਹੀ ਜਿਹੜਾ ਯੂਨੀਅਨ ਦਾ ਮੈਨੂੰ ਮੈਸੇਜ ਆ ਰਿਹਾ ਸੀ ਕਿ ਇਸ ਤੇ ਵੀਡੀਓ ਬਣਾਈ ਜਾਵੇ, ਕਿਉਂਕਿ ਪੇਪਰ ਬਾਰੇ ਜਿਹੜੀ ਇੱਕ ਨਵੀਂ ਕਲੂ ਪਤਾ ਲੱਗੀ ਹੈ ਕਿ ਪੇਪਰ ਹੁਣ ਛੱਬੀ ਮਈ ਨੂੰ ਤਾਂ ਨਹੀਂ ਹੋਣਾ, ਪੇਪਰ ਅਗਸਤ ਦੇ ਕਦੋਂ ਹੋਣ ਜਾ ਰਿਹਾ, ਉਹ ਵੀ ਮੈਂ ਤੁਹਾਨੂੰ ਸਾਰੀ ਗੱਲ ਦੱਸੂੰਗਾ। ਪਰ ਉਦੋਂ ਪਹਿਲਾਂ ਸਾਨੂੰ ਕੀ ਜ਼ਰੂਰੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਸੋ ਚੈਨਲ ਤੇ ਨਵੇਂ ਹੈਗੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬਾਓ, ਇਸ ਵੀਡੀਓ ਨੂੰ ਐਂਡ ਤੱਕ ਸੁਣਿਓ, ਹਰ ਇੱਕ ਪੁਆਇੰਟ ਤੁਸੀਂ ਸੁਣ ਸਕਦੇ ਹੋ। ਤੇ ਕਿਸੇ ਵੀ ਕਮੈਂਟ ਕਰਨ ਤੋਂ ਪਹਿਲਾਂ ਪੂਰੀ ਵੀਡੀਓ ਨੂੰ ਐਂਡ ਤੱਕ ਸੁਣਿਆ ਕਰੋ ਕਿ ਵੀਡੀਓ ਦੇ ਵਿੱਚ ਕਿਹਾ ਕੀ ਆ। ਤੇ ਬਹੁਤ ਸਾਰੇ ਸਟੂਡੈਂਟ ਸਟਾਰਟਿੰਗ 'ਚ ਹੀ ਕਮੈਂਟ ਕਰ ਦਿੰਦੇ ਆ ਵੀ Pstet ਕਦੋਂ ਹੋਊਗਾ। ਜਦੋਂ ਪੂਰੀ ਵੀਡੀਓ ਸੁਣੋ, ਤੁਹਾਨੂੰ ਸਾਰਾ ਕੁਝ ਪਤਾ ਲੱਗੂਗਾ, ਠੀਕ ਹੈ? ਤੇ ਇਸ ਲਈ ਪੂਰੀ ਵੀਡੀਓ ਸੁਣਨੀ ਬਹੁਤ ਜ਼ਰੂਰੀ ਹੈ। ਸੋ ਗੱਲ ਕਰਦੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਛੱਬੀ ਮਈ ਨੂੰ ਜਿਹੜਾ ਪੇਪਰ ਦੀ ਗੱਲ ਕੀਤੀ ਸੀ ਵੀ ਛੱਬੀ ਮਈ ਨੂੰ ਅਸੀਂ ਪੇਪਰ ਲਵਾਂਗੇ, ਠੀਕ ਹੈ? ਇਹ ਨੋਟ ਨੋਟਸ ਹੈਗਾ ਜਿਹੜਾ ਤੁਹਾਡੇ ਸਾਹਮਣੇ, ਮੈਂ ਤੁਹਾਨੂੰ ਦਿਖਾਉਂਦਾ ਕੀ ਹੈ ਇਹਦੇ ਵਿੱਚ ਵੀ ਛੱਬੀ ਮਈ ਨੂੰ ਪੇਪਰ ਲਾਵਾਂਗੇ। ਦੇਖੋ, ਛੱਬੀ ਮਈ ਨੂੰ ਪੇਪਰ ਲੈਣ ਤੋਂ ਸਰਕਾਰ ਮੁੱਕਰ ਗਈ, ਉਹ ਕਹਿੰਦੇ ਵੀ ਅਸੀਂ ਨਹੀਂ ਲੈ ਸਕਦੇ, ਠੀਕ ਹੈ? ਸੋ ਉਹ ਕਹਿੰਦੇ ਵੀ ਅਸੀਂ ਸਮਾਪਤ ਡੇਟ ਤੇ ਸੀ। ਚਲੋ, ਹੁਣ ਅੱਗੇ ਇੱਕ ਜਿਹੜਾ ਛੋਟਾ ਜਿਹਾ ਕਲੂ ਇਹ ਮਿਲ ਕੇ ਆਇਆ, ਸਾਹਮਣੇ ਆਇਆ ਕਿ ਯੂਨੀਅਨ ਦੀ ਜਦੋਂ ਕੁਝ ਮੀਟਿੰਗਾਂ ਵਗੈਰਾ ਹੁੰਦੀਆਂ, ਉਹਦੇ ਵਿੱਚ ਇਹ ਗੱਲ ਆ ਰਹੀ ਹੈ ਕਿ ਅਗਸਤ ਦੇ ਤੱਕ ਪੇਪਰ ਹੋਊਗਾ, ਅਗਸਤ ਦੇ ਤੱਕ ਪੇਪਰ ਹੋਊਗਾ। ਪਰ ਅਗਸਤ ਤੱਕ ਵੀ ਪੇਪਰ ਕਿਵੇਂ ਹੋਊਗਾ, ਉਹਦੀ ਇੱਕ ਹੋਰ ਖਾਸ ਵਜ੍ਹਾ ਹੈ, ਉਹ ਤੁਹਾਨੂੰ ਤੁਹਾਨੂੰ ਦੱਸਦੇ ਹਾਂ ਕੀ ਹੈਗੀ ਆ। ਚਲੋ ਆਪ ਪੜ੍ਹਦੇ ਹਾਂ ਇੱਕ ਨੋਟੀਫਿਕੇਸ਼ਨ। ਹਾਂਜੀ, ਯੂਨੀਅਨ ਵੱਲੋਂ ਇੱਕ ਨੋਟਿਸ ਦਿੱਤਾ ਗਿਆ, ਤੁਸੀਂ ਇਹਨੂੰ ਪੂਰਾ ਦੇਖੋ, ਰੀਡ ਕਰੋ, ਤੁਹਾਡੇ ਹੀ ਫਾਇਦੇ ਦੀ ਗੱਲ ਹੈ। ਜੇ ਤੁਸੀਂ ਇਸ ਨੂੰ ਇਗਨੋਰ ਕਰੋਗੇ, ਕਿਤੇ ਨਾ ਕਿਤੇ ਯਾਰ ਤੁਹਾਨੂੰ ਐ ਸਮਝੋ ਵੀ ਤੁਸੀਂ ਕਰ ਭਲਾ ਤੇ ਹੋ ਭਲੇ ਦੇ ਵਿੱਚ ਤੁਸੀਂ ਰਾਜੀ ਨਹੀਂ ਹੈਗੇ, ਜੇ ਇਸ ਨੂੰ ਇਗਨੋਰ ਕਰੋਗੇ। ਦੇਖੋ, ਕਹਿੰਦੇ ਵੀ ਜੈ ਜਨਤਾ ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। Pstet ਯੂਨੀਅਨ ਪੰਜਾਬ ਵਿਸ਼ਾ Pstet ਦਾ ਨੋਟੀਫਿਕੇਸ਼ਨ ਜਾਰੀ ਕਰਵਾਉਣ ਲਈ ਰੋਸ ਮਾਰਚ ਦਾ ਐਲਾਨ। ਪੰਜਾਬ ਸਰਕਾਰ ਵੱਲੋਂ ਅਠਾਰਾਂ ਮਈ, ਅਠਾਰਾਂ ਫਰਵਰੀ, ਮਾਫ ਕਰਨਾ, Pstet ਦਾ ਕਹਿੰਦੇ ਪੇਪਰ ਲੈਣ ਵਾਸਤੇ ਛੱਬੀ ਮਈ ਨੂੰ ਕੰਡਕਟ ਕਰਵਾਉਣ ਲਈ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਅਠਾਰਾਂ ਫਰਵਰੀ ਨੂੰ ਕੀਤਾ ਗਿਆ ਸੀ, ਪਰ ਉਸ ਦੇ ਸੰਬੰਧ ਵਿੱਚ ਸਰਕਾਰ ਵੱਲੋਂ ਹਜੇ ਤੱਕ ਕੋਈ ਸਪਸ਼ਟੀਕਰਨ ਨਹੀਂ ਹੈਗਾ। ਤਾਂ Pstet ਯੂਨੀਅਨ ਵੱਲੋਂ, ਪੰਜਾਬ Pstet ਯੂਨੀਅਨ ਹੈ ਜਿਹੜੀ, ਤਾਂ ਉਹਨਾਂ ਵੱਲੋਂ ਪੰਦਰਾਂ ਮਈ ਬੁੱਧਵਾਰ ਨੂੰ ਮੁਕਤਸਰ ਵਿਖੇ ਬੱਸ ਅੱਡੇ ਤੋਂ ਲੈ ਕੇ ਜਗਦੀਪ ਸਿੰਘ ਕਾਕਾ ਬਰਾੜ ਮੁਕਤਸਰ ਵਿਖੇ ਕੋਠੀ ਤੱਕ ਰੋਸ ਮਾਰਚ ਕੀਤਾ ਜਾਵੇਗਾ। ਵਿਸ਼ੇਸ਼ ਨੋਟਿਸ ਹੈਗਾ, ਤੁਸੀਂ ਦੇਖਦੇ ਹੋ, ਸਾਰੀ ਈਟੀਟੀ ਕੇਡਰ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਮੰਨ ਲਓ ਬੀਐਡ ਕਾਡਰ ਵੀ ਸਾਰਾ ਇਹਦੇ ਵਿੱਚ ਹੀ ਹੋਣਾ ਚਾਹੀਦਾ, ਇਕੱਲੇ ਈਟੀਟੀ ਦਾ ਕੰਮ ਨਹੀਂ ਹੈਗਾ, ਕਿ ਨੋਟੀਫਿਕੇਸ਼ਨ ਦਾ ਕੋਈ ਹੱਲ ਨਹੀਂ ਤਾਂ ਕੋਈ ਆਮ ਪਾਰਟੀ ਨੂੰ ਪੂਰੇ ਈਟੀਟੀ ਕੇਡਰ ਵੱਲੋਂ ਕੋਈ ਵੀ ਵੋਟ ਨਹੀਂ ਦਿੱਤੀ ਜਾਵੇਗੀ ਤੇ ਸਾਰੇ ਈਟੀਟੀ ਕੇਡਰ ਵੱਲੋਂ ਬਾਈਕਾਟ ਕੀਤਾ ਜਾਏਗਾ। ਸੋ ਜਾਰੀ ਕਰਤਾ ਸੂਬਾ ਪ੍ਰਧਾਨ ਸੋਨੂ ਕੰਬੋਜ, ਤੁਸੀਂ ਨੰਬਰ ਪੜ੍ਹ ਸਕਦੇ ਹੋ ਅਠਾਸੀ ਸੱਤ ਸੌ ਉਨੱਤੀ ਛਪੰਜਾ ਪੰਜ ਸੌ ਉਣਹੱਤਰ। ਸੋ ਇਹਨਾਂ ਯੂਨੀਅਨ ਵੱਲੋਂ ਸਾਰਿਆਂ ਨੂੰ ਬੇਨਤੀ ਕੀਤੀ, ਕਿਉਂਕਿ ਪਹਿਲਾਂ ਵੀ ਜੇ ਸਰਕਾਰ ਦੇ ਮੂੰਹ ਚੋਂ ਇੱਕ ਗੱਲ ਨਿਕਲੀ ਸੀ ਵੀ ਛੱਬੀ ਮਈ ਨੂੰ ਅਸੀਂ ਪੇਪਰ ਲਵਾਂਗੇ, ਉਹ ਕਿਹਨੇ ਕਰਵਾਇਆ ਸੀ? ਆਪਣੇ ਆਪ ਨਹੀਂ ਹੋਇਆ ਉਹ। ਕਿਤੇ ਤੁਸੀਂ ਸੋਚਦੇ ਹੋਵੋਗੇ ਵੀ ਸਾਨੂੰ ਘਰੇ ਬੈਠੇ ਤੋਹਫਾ ਮਿਲ ਗਿਆ ਸੀ। ਜੇ ਉਹ ਯੂਨੀਅਨ ਨੇ ਸੰਘਰਸ਼ ਕੀਤਾ ਸੀ, ਜਿਹੜੇ ਸਟੂਡੈਂਟ ਬੇਰੁਜ਼ਗਾਰ ਉਹਨਾਂ ਦੇ ਨਾਲ ਗਏ ਸੀ, ਜੁੜੇ ਸੀ, ਉਹਨਾਂ ਦੀ ਬਦੌਲਤ ਉਹਨਾਂ ਦੇ ਮੂੰਹ ਚੋਂ ਨਿਕਲਿਆ ਸੀ Pstet ਛੱਬੀ ਨੂੰ ਲਵਾਂਗੇ। ਹੁਣ ਹੁਣ ਵੀ ਦੁਬਾਰਾ ਯੂਨੀਅਨ ਨੂੰ ਇੱਕ ਗੱਲ ਉਹਨਾਂ ਨੇ ਇਹ ਕਿਹਾ ਵੀ ਅਸੀਂ ਪੇਪਰ ਲੈ ਲਾਂਗੇ, ਚਲੋ ਅਗਸਤ ਅਗਸਤ ਵਗੈਰਾ ਤੱਕ ਲੈ ਲਾਂਗੇ। ਪਰ ਜਿਵੇਂ ਪਹਿਲਾਂ ਲਾਰਾ ਬਣਾਤਾ ਛੱਬੀ ਦਾ, ਫਿਰ ਅਗਸਤ 'ਚ ਵੀ ਨਹੀਂ ਲਿਆ ਤਾਂ ਕਿਤੇ ਕਿਤੇ ਔਖਾ ਹੋ ਜਾਊਗਾ। ਇਸ ਲਈ ਯੂਨੀਅਨ ਦਾ ਸਾਥ ਦਿਓ। ਆਹੀ ਤੁਹਾਡੇ ਕੋਲੇ ਦਸ ਪੰਦਰਾਂ ਦਿਨ ਹੈਗੇ ਆ, ਤਾਂ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਪੱਕਾ ਜਿਹੜਾ ਵਧੀਆ ਸੰਘਰਸ਼ ਕਰੋਗੇ ਤਾਂ ਅਫੀਸ਼ੀਅਲ ਨੋਟੀਫਿਕੇਸ਼ਨ ਹੀ ਰਿਲੀਜ਼ ਕਰਵਾ ਲਓ। ਜਦੋਂ ਇੱਕ ਵਾਰੀ ਅਫੀਸ਼ੀਅਲ ਨੋਟੀਫਿਕੇਸ਼ਨ ਰਿਲੀਜ਼ ਹੋ ਗਿਆ ਤਾਂ ਫਿਰ ਅਸੀਂ ਇਹਨੂੰ ਚੈਲੰਜ ਵੀ ਕਰ ਸਕਦੇ ਹੁੰਦੇ ਹਾਂ ਕੋਰਟ ਦੇ ਵਿੱਚ ਵੀ ਸਰਕਾਰ ਨੇ ਨੋਟੀਫਿਕੇਸ਼ਨ ਦਿੱਤਾ ਤੇ ਪੀਐਸਟੀ ਲੈਤਾ ਜਾਵੇ। ਜਦੋਂ ਉਹਨਾਂ ਨੇ ਪਹਿਲਾਂ ਸੰਭਾਵਿਤ ਡੇਟ ਦਿੱਤੀ ਸੀ, ਉਹਨੂੰ ਅਸੀਂ ਚੈਲੰਜ ਨਹੀਂ ਕਰ ਸਕਦੇ ਸੀ। ਸੋ ਇਸ ਲਈ ਜ਼ਰੂਰੀ ਹੈਗਾ ਯੂਨੀਅਨ ਦਾ ਸਾਥ ਦਿਓ, ਜੁੜੋ, ਠੀਕ ਹੈ। ਸੋ ਇਨਫੋਰਮੇਸ਼ਨ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਸੇ ਦੀ ਤਾਂ ਜ਼ਮੀਰ ਜਾਗੂਗੀ। ਮੰਨ ਲਓ ਜੇ ਤੁਸੀਂ ਸੁਣਨ ਵਾਲੇ ਨਹੀਂ ਸੋਚਦੇ ਯਾਰ ਵੀ ਦੇਖੋ ਕੀ ਲੈਣਾ ਪੀਐਸਟੈਟ ਤੋਂ, ਕੀ ਲੈਣਾ ਯੂਨੀਅਨ ਤੋਂ, ਜੇ ਤੁਸੀਂ ਨਹੀਂ ਇੰਨਾ ਸੋਚਦੇ ਹੋ, ਚਲੋ ਸ਼ੇਅਰ ਕਰ ਦਿਓ ਯਾਰ, ਕੋਈ ਤਾਂ ਜਾਗਦੀ ਜ਼ਮੀਰ ਵਾਲਾ ਇਹ ਕੰਮ ਦੇ ਲਈ ਵਿੱਚ ਸ਼ਾਮਲ ਹੋਊਗਾ, ਠੀਕ ਹੈ, ਪੇਪਰ ਪੇਪਰ ਕਰਵਾਉਣ ਦੇ ਲਈ। ਸੋ ਇਸ ਲਈ ਜ਼ਰੂਰੀ ਹੈ ਇਸ ਚੀਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਠੀਕ ਹੈ। ਸੋ ਇਹ ਨੰਬਰ ਹੈਗੇ ਆ। ਇਸ ਤੋਂ ਇਲਾਵਾ ਹੋਰ ਆਪਣੇ ਲਵਿਸ਼ ਜਿਹੜੇ ਹੈਗੇ ਆ ਖਜ਼ਾਨਚੀ, ਉਹਨਾਂ ਦੇ ਵੀ ਜਿਹੜੇ ਤੁਸੀਂ ਕੰਟੈਕਟ ਕਰਦੇ ਹੋ, ਹੋਰ ਵੀ ਯੂਨੀਅਨ ਨਾਲ ਕਾਫੀ ਬੰਦੇ ਜੁੜੇ ਹੈਗੇ ਆ, ਯੂਨੀਅਨ ਦੇ ਗਰੁੱਪਸ ਵੀ ਹੈਗੇ ਆ, ਉਹਨਾਂ 'ਚ ਤੁਸੀਂ ਫੋਲੋ ਕਰ ਸਕਦੇ ਹੋ ਗਰੁੱਪ ਨੂੰ, ਠੀਕ ਹੈ। ਸੋ ਗਰੁੱਪ ਦਾ ਮੈਂ ਲਿੰਕ ਤੁਹਾਨੂੰ ਇੱਥੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਦਾਂਗਾ, ਜਿਹੜੇ ਯੂਨੀਅਨ ਦੇ ਗਰੁੱਪ ਹੈਗੇ ਆ, WhatsApp group ਹੈਗਾ, ਉਹ 'ਚ ਤੁਸੀਂ ਐਡ ਹੋ ਜਿਓ, ਠੀਕ ਹੈ। ਤੁਹਾਨੂੰ ਉੱਥੇ ਇਨਫੋਰਮੇਸ਼ਨ ਇਨ ਫਿਊਚਰ ਮਿਲਦੀ ਰਹੂਗੀ। ਸੋ ਤਿਆਰੀ ਕਰ ਰਹੇ ਹੋ ਤੁਸੀਂ ਪੀਐਸਟੈਟ ਦੀ, ਉਹ ਛੱਡ ਦਿਓ, ਧਿਆਨ ਨਾ ਦਿਓ। ਆਪਣੇ ਚੈਨਲ ਤੇ ਇੱਕ ਸੌ ਪੈਂਹਠ ਕਲਾਸਾਂ ਸੀ ਡੀ ਪੀ ਦੀਆਂ ਪਈਆਂ ਨੇ, ਸੁਣ ਲਓ ਪਲੇਲਿਸਟ, ਟੈਨਸ਼ਨ ਲੈਣ ਦੀ ਲੋੜ ਨਹੀਂ, ਠੀਕ ਹੈ। ਪੰਜਾਬੀ ਦੀਆਂ ਪੈਡਾਗੋਜੀ ਦੀਆਂ ਕਲਾਸਾਂ ਚੱਲ ਰਹੀਆਂ, ਡੇਲੀ ਤਿੰਨ ਵਜੇ ਕਲਾਸ ਚੱਲਦੀ ਹੈ, ਠੀਕ ਹੈ। ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਕਲਾਸਾਂ ਨੇ, ਅਨੇਕਾਂ ਹੀ ਕਲਾਸਾਂ ਚੱਲ ਰਹੀਆਂ ਹੈਗੀਆਂ ਜਿਨ੍ਹਾਂ ਕਿ ਤੁਹਾਨੂੰ ਫ੍ਰੀ ਦੇ ਵਿੱਚ ਪੜ੍ਹਾਇਆ ਜਾ ਰਿਹਾ। ਤੇ ਇਸ ਲਈ ਤਿਆਰੀ ਦੀ ਵੀ ਟੈਨਸ਼ਨ ਨਹੀਂ ਲੈਣੀ, ਪਰ ਇੱਕ ਵਾਰੀ ਟੈਨਸ਼ਨ ਤੁਹਾਨੂੰ ਹੋਣੀ ਚਾਹੀਦੀ ਹੈ ਪੀਐਸਟੈਟ ਲੈ ਕੇ ਆਉਣ ਦੀ, ਨੋਟੀਫਿਕੇਸ਼ਨ ਕਢਵਾਉਣ ਦੀ ਟੈਨਸ਼ਨ ਲੈਣੀ ਆ, ਠੀਕ ਹੈ ਜੀ। ਸੋ ਧੰਨਵਾਦ, ਜਾਣਕਾਰੀ ਵਧੀਆ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਮਿਲਾਂਗੇ ਕਿਸੇ ਹੋਰ ਵੀਡੀਓ 'ਚ।